ਚੇ ਕਰੀਆਂ।
ਆਓ। ਆਇਆ, ਤੇਰੇ ਸਾਹਮਣੇ ਤਾਂ ਬੈਠਾ।
ਤੈਂ ਕਿਹੜੇ ਭਾਣਾ ਧੱਕਾ ਤੋੜਨਾਗਾ ਘਰੀ ਤਾਂ ਆਪਣਾ ਬੇਟਾ। ਪੈਸੇ ਦੇ ਦੇ, ਇਸ ਤਾਂ ਵਿਆਹ ਜਾਣਾਗਾ।
ਯਾਰ ਵਿਆਹ ਜਾਣਾ ਫਿਰ ਕਮਾਲ ਆ, ਮੈਂ ਤੋਂ ਪੁੱਛ ਕੇ ਰੱਖਿਆ ਦੀ ਵਿਆਹ ਯਾਰ।
ਉਹ ਮੈਂ ਤੇਤੀ ਲਊਂਗਾ ਪੈਸੇ, ਹੋਰ ਕਿਤੇ ਲਊਂਗਾ ਪੈਸੇ?
ਉਹ ਹਲੇ ਤੈਨੂੰ ਦੋ ਮਹੀਨੇ ਦਾ ਹੋਏ ਨੇ ਸਿਰੀ ਵਾਲੇ ਨੂੰ।
ਉਹ ਤਾਂ ਸਿਰੀ ਵਾਲੇ ਨੂੰ ਹੋ ਗਿਆ, ਫਿਰ ਮੈਂ ਹੋਰ ਕਿਤੇ ਜਾਊਂਗਾ?
ਇੱਕ ਲੱਖ ਚਾਲੀ ਹਜ਼ਾਰ ਰੁਪਇਆ ਤੂੰ ਲੈ ਗਿਆ ਯਾਰ।
ਉਹ ਤਾਂ ਸਾਲ ਦਾ ਕਰਿਆ ਹੋਇਆ, ਹਾਲ ਤਾਂ ਲੈਣੇ ਨੇ। ਇਹ ਤਾਂ ਸਾਹਿਬ ਥੋੜੇ ਥੋੜੇ ਲਾਉਂਦੇ ਨੂੰ ਵਿਆਜੀ ਵਾਲੇ ਕੌਣ ਲਊਗਾ?
ਉਹ ਬਿਨ ਬੈਜੂ ਤੋਂ ਤਾਂ ਗੁੱਸਾ ਲੱਗ ਗਿਆ ਪਤੰਦਰਾ।
ਕਾਹਨੂੰ ਭਾਗਿਆ ਉੱਤੇ? ਤੂੰ ਪੰਜ ਹਜ਼ਾਰ ਰੁਪਇਆ ਦੇ, ਮੈਂ ਤਾਂ ਵਿਆਹ ਜਾਣਾਗਾ, ਉਹ ਕੁਲਦੀਪ ਤਿਆਰ ਹੋਈ ਬੈਠੀ ਆ ਤੇ ਮੈਨੂੰ ਠੀਕ।
ਉਹ ਨਹੀਂ ਨਹੀਂ ਨਹੀਂ, ਉਹ ਰੇ ਪਾਉਣਾ ਜਿਹੜਾ ਉਹ
ਇੱਕ ਥੈਲੇ ਦਾ ਪਾਤਾ, ਹੁਣ ਇੱਕ ਰਹਿ ਗਿਆ, ਉਹ ਮੈਂ ਪਾ ਆਉਂਗਾ, ਆ ਕੇ ਪਾ ਦੂੰਗਾ ਮੈਂ ਉਹ ਚਾਚੇ ਪਤਾ ਕੀ ਆ, ਧੁੰਦ ਪੈ ਰਹੀ ਆ ਬਹੁਤ, ਆਪ ਦਾ ਤੂੰ ਤੂੰ ਹੀ ਲਾ ਕੇ ਸੇਕ ਰਿਹਾ।
ਕਦੋਂ ਪਾਏਗਾ? ਆਥਣ ਦਾ ਹੋਵੇ।
ਮੈਂ ਜਾਣਾਗਾ, ਧੁੰਦ ਪੈ ਗਈ ਜੇ ਮੋਟਰਸਾਈਕਲ ਤੇ, ਮੇਰੇ ਮੋਟਰਸਾਈਕਲ ਦੀ ਲਾਈਟ ਵੀ ਖਰਾਬ ਆ ਹਲੇ, ਮੈਂ ਉਹ ਵੀ ਕਿਉਂ ਬਸ ਤਾਂ ਹੁਣ ਤੂੰ ਕਿਤਰਾ ਕੰਮ ਨਹੀਂ ਕਰਦਾ।
ਹੋਰ ਮੈਂ ਕੋਈ ਹੋਰ ਰੱਖ ਲੈਂਦਾ ਠੇਕੇ ਤੇ, ਹੁਣ ਨੂੰ ਮੇਰੀ ਕਣਕ ਵੀ ਵਧੀਆ।
ਫਿਰ ਹੁਣ ਰੱਖ ਲੈ ਤੂੰ, ਹੁਣ ਕਰ ਲੈ ਮੇਰੇ ਨਾਲ ਹਿਸਾਬ ਜਿਹੜਾ ਕਰਨਾ।
ਉਹਦਾ ਪਤੰਦਰਾ ਤਿੰਨ ਮਹੀਨਿਆਂ ਚੋਂ ਸਰਕਾਰੀ ਵਾਂਗੂ ਛੁੱਟੀਆਂ ਮਾਰਦਾ।
ਹਿਸਾਬ ਨੂੰ ਤਾਂ ਦੇ ਦੇ ਮੈਨੂੰ ਢਾਵੇਂ, ਹੁਣ ਰੱਖ ਲੈ ਜਿਹੜਾ ਬੰਦਾ ਰੱਖਣਾ ਢਾਵੇਂ।
ਆਹੋ, ਲੈ ਤਾਂ ਗਿਆ ਤੂੰ, ਡੇਢ ਲੱਖ ਰੁਪਇਆ ਲੈ ਗਿਆ ਤੂੰ, ਦੱਸ ਹਲੇ ਵੀ ਤੈਨੂੰ ਵਿਆਹ ਵਾਸਤੇ ਚਾਹੀਦੇ ਨੇ।
ਮੈਂ ਤੇਤੀ ਮੰਗੂਗਾ, ਹੋਰ ਕੀ ਤੈਨੂੰ? ਡੇਢ ਲੱਖ ਲੈ ਗਿਆ ਫਿਰ ਉਹ ਤਾਂ ਤੈਨੂੰ ਕਿਹਾ ਤਾਂ ਅਗਲੇ ਵੀ ਦੋ ਕਮਰੇ ਪਾਉਣੇ ਨੇ ਬਾਈ, ਮੈਂ ਤਾਂ ਪਹਿਲਾਂ ਫੇਰ ਕਰੂੰਗਾ ਤੇਰੇ। ਤੂੰ ਕਹਿੰਦਾ ਕਮਰੇ ਪਾ ਲਾ, ਕੋਈ ਨਾ ਆ ਜਾਣਗੇ ਹੌਲੀ ਹੌਲੀ ਪੈਸੇ।
ਓਏ
ਅੱਛਾ ਤੂੰ ਪੈਸੇ, ਮੈਂ ਜਾਣਾ ਫਿਰ, ਮੈਨੂੰ ਉਹ ਕੁਲਦੀਪ ਡਿੱਕੀ ਜਾਂਦੀ ਆ।
ਉਹ ਯਾਰ ਕਮਾਲ ਆ ਯਾਰ, ਪੈਸੇ ਵੀ ਗਾਹਾਂ ਦਰਖਤਾਂ ਨੂੰ ਲੱਗੇ ਹੋਏ ਨੇ, ਤੀਏ ਦਿਨ ਮੂੰਹ ਚੱਕ ਕੇ ਆ ਜਾਣਾ ਯਾਰ ਤੂੰ, ਮਾਲ ਦਾ ਬੰਦਾ ਦੱਸ।
ਓਏ ਉਹ ਕੁੜੀ ਨੇ ਨਹੀਂ ਫਿਰ ਬੰਦੇ ਦਰਖਤਾਂ ਨੂੰ ਲੱਗ ਰਹੇ, ਜਿਹੜਾ ਤੂੰ ਤੀਏ ਦਿਨ ਆ ਜਾਣਾ, ਤੜਕੀ ਸੱਤ ਵਜੇ ਕਹਿ ਦੇਣਾ ਵੀ ਆ ਜਾ, ਵੀ ਕੱਖ ਕਰਦੇ ਚੋਂ ਢੀਲਾ ਕਰ ਜਾ ਕਿਵੇਂ ਕਰ।
ਓਏ ਫਿਰ ਤੂੰ ਮੇਰੇ ਨਾਲ ਰਲਿਆ ਹੋਇਆ, ਉਹ ਤੈਨੂੰ ਲੱਖ ਰੁਪਈਆ ਨਹੀਂ ਦਿੱਤਾ ਯਾਰ ਮੈਂ।
ਤੇਰੇ ਨਾਲ ਐਗਰੀਮੈਂਟ ਕਰ ਲਿਆ ਮੈਂ ਹੈਂ, ਸਾਲ ਦੇ ਵਾਸਤੇ ਤੈਨੂੰ ਪੈਸੇ ਦਿੱਤੇ ਨੇ, ਤੈਨੂੰ ਕੀ ਕਹਿ ਕੇ ਕਰਿਆ ਸੀਗਾ ਵੀ ਭਾਈ ਮੈਂ ਤਾਂ ਸਾਢੇ ਅੱਠ ਵਜੇ ਆਇਆ ਕਰੂੰਗਾ, ਸਾਢੇ ਪੰਜ ਵਜੇ ਤੱਕ।
ਹੋਰ ਕੀ ਉੱਥ ਨਹੀਂ ਲਾਇਆ ਤੈਂ? ਉਹ ਤੂੰ ਤਾਂ ਸਰਕਾਰੀ ਨੌਕਰੀ ਵਾਲਾ ਤੋਂ ਵੀ ਟੱਪ ਗਿਆ ਹੈ।
ਉਹ ਸਰਕਾਰੀ ਹੁਣ ਪੋਸਟਾਂ ਨਿਕਲ ਜਾਂਦੀਆਂ ਨੇ ਭਾਈ, ਆ ਸੀਰੀਆਂ ਦੀਆਂ ਪੋਸਟਾਂ ਖਤਮ ਹੋ ਗਈਆਂ, ਇਹ ਨਹੀਂ ਕਹੂ ਕੋਈ ਰਲਦਾ ਹੈਗਾ।
ਨਹੀਂ ਨਹੀਂ ਨਹੀਂ, ਆਏ ਥੋੜੂ ਤੂੰ ਤਾਂ ਹੱਦੇ ਕਰਤੀ ਯਾਰ, ਦੱਸ ਤਿੰਨ ਮਹੀਨੇ ਹੋ ਗਏ ਪਤੰਦਰਾ, ਬਾਰਾਂ ਵਜੇ ਤੂੰ ਆਉਣਾ ਉੱਠ ਉੱਠ।
ਪਾਲੀ ਪੂਲੀ ਪਾਲੀ ਪੂਲੀ ਵਾਲਾ ਤਾਂ ਭੁਲੇਖਾ ਕਰਦੇ ਹੁਣ। ਉਹ ਚਾਚੇ ਸਿਆਣਾ ਮਾੜਾ ਪਤਾ ਹੀ ਆ ਉਹਦਾ, ਉਦੋਂ ਤੇਰੇ ਮੈਂ ਛਡਾਇਆ, ਤੇਰੇ ਘੋਟਣਾ ਮਾਰਨਾ ਸੀਗਾ।
ਕਾਂ ਨੂੰ ਘੋਟਣਾ ਮਾਰਨਾ ਦੀ, ਉਹ ਤਾਂ ਕੁੰਡੀ ਕਹਿ ਰਹੀ ਤੀ ਵੀ ਚਟਣੀ ਕੁੱਟਣੀ ਹੈ, ਘੋਟਣਾ ਮਾਰਨਾ ਦੀ ਉਹਦਾ ਸਾਗ ਵਾਸਤੇ ਕਹਿ ਰਹੀ ਤੀ ਵੀ ਕਹਿੰਦੀ ਘੋਟ ਦੇ ਨਾਲ ਨਾਲ।
ਹਾਂ ਆਹੋ, ਉਹ ਕਰਨਾ ਤਾਂ ਯਾਰ ਮੈਂ ਤੁਹਾਡੀ ਰਹਿਣਾ, ਮੈਨੂੰ ਪਤਾ ਹੈਗਾ ਕਿਹਦੇ ਘੋਟਣਾ ਮਾਰਦੀ ਕਿਹਦੇ ਤੇਰਾ ਹੀ ਸਾਹ ਘੋਟਣਾ ਹੋਣਾ ਉਹਨੇ।
ਹੋਰ ਤੂੰ ਤੇਰੀ ਗਲਤ ਐਂਟਰੀ ਹੋ ਗਈ। ਆਹੋ ਆਹੋ।
ਐ ਕਰ, ਮੈਂ ਚਾਚੇ ਧੁੰਦ ਪੈਣੀ ਆ ਬਹੁਤ, ਮੈਂ ਜਾਣਾ ਮੋਟਰਸਾਈਕਲ ਤੇ। ਮੈਂ ਹਲੇ ਤੈਨੂੰ ਦੱਸਿਆ ਵੀ ਚੰਨੂ ਤੋਂ ਠੀਕ ਕਰਾਉਣੀ ਆ ਲਾਈਟ, ਤੂੰ ਮੈਨੂੰ ਫਟਾਫਟ ਪੰਜ ਹਜ਼ਾਰ ਮੰਗਾ ਦੇ, ਮੈਂ ਜਾਵਾਂ।
ਉਹ ਪੰਜ ਹਜ਼ਾਰ ਮੈਂ ਹੱਦ ਹੋ ਗਈ ਯਾਰ, ਤੂੰ ਡੇਲੀ ਤਾਂ ਤੂੰ ਬੋਤਲ ਦਾਰੂ ਦੀ ਮੰਗਦਾ, ਕਮਾਲ ਹੋ ਗਈ ਤੇਰੀ, ਉਹ ਕਿੱਥੋਂ ਆਉਂਦੀ ਆ
ਉਹ ਤਾਂ ਭਾਈ ਜਦ ਤੈਨੂੰ ਮੈਂ ਦੱਸਿਆ ਵੀ ਮੇਰੇ ਤਾਂ ਬੈਲ ਲੱਗਿਆ ਹੋਇਆ, ਦਾਰੂ ਵਾਲਾ ਬੈਲ ਲੱਗਿਆ ਹੋਇਆ, ਮੈਂ ਦਿਨ ਚ ਮਾੜਾ ਮੋਟਾ ਚਮਚਾ ਚਮਚਾ ਵੀ ਲਾਉਣਾ, ਉਹ ਵੀ ਤੈਨੂੰ ਦੇਣਾ ਪਊਗਾ ਵੇਲੇ ਕੇ ਵੇਲੇ, ਜਿੱਦੇ ਮੇਰਾ ਕੋਈ ਅੰਗ ਪੈਰ ਦੁਖੂਗਾ। ਇਹ ਬ- ਜਿਹੜਾ ਅਹ, ਬੋਤਲ ਬੂਤਲ ਵਾਲਾ ਇਹ ਤਾਂ ਮੈਂ ਕਿਹੜਾ ਨਹੀਂ ਮਹਿੰਗੀ ਪੀਣਾ ਮੈਂ ਤਾਂ।
ਪਤੰਦਰਾ? ਮੈਨੂੰ ਤਾਂ ਲੱਗਦਾ ਤੂੰ ਮੈਨੂੰ ਮੈਨੂੰ ਰਲਾਏਂਗਾ ਕਿਸੇ ਦੇ, ਜਿਸ ਹਿਸਾਬ ਨਾਲ ਮੈਂ ਤੂੰ ਲੈ ਕੇ ਜਾ ਰਿਹਾ ਪੈਸੇ।
ਉਹ ਯਾਰ ਉਹ ਮੈਨੂੰ ਨਹੀਂ ਪਤਾ, ਹੁਣ ਤੁਹਾਡਾ ਰਿਹਾ ਨਹੀਂ ਹੈਗਾ ਇਹ ਸਿਰੀ ਸੂਰੀ ਰੱਖਣ ਵਾਲਾ ਕੰਮ।
ਹੈਂ? ਨਾ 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 ਤਾਂ ਠੀਕ ਹੈ, ਤੇਰੀ ਚਾਚੀ ਵੀ ਗਈ ਹੋਈ ਆ, ਹੁਣ ਤੈਨੂੰ ਪੈਸੇ ਕਿੱਥੋਂ ਦੇਵਾਂ ਮੈਂ ਸੰਦੂਕੜੇ ਚੋਂ ਕੱਢ ਕੇ?
ਤੁਸੀਂ ਤਾਂ ਤੜਕੀ ਤੂੰ ਤਾਂ ਆ ਜਾਣਾ, ਠਾੜ ਲਿਆਉਣਾ ਤੜਕੀ, ਕਹਿੰਦਾ ਸੱਤ ਵਜੇ ਆ। ਜਾਂ ਚਾਚੀ ਹੁੰਦੀ ਆ ਪਹਿਲਾਂ ਕਿਹੜਾ ਤੂੰ ਧਾਮੇ ਦੇਣਾ, ਰੋ ਰੋ ਕੇ ਪਹਿਲਾਂ ਪੈਸੇ ਦੇਣਾ ਤੂੰ ਉੱਥੇ ਹੋਣੀ ਚਾਚੀ ਨੂੰ ਬਾਜ ਮਾਰ ਲਿਆ ਤੇ ਕਿਤੇ ਨਹੀਂ ਜਾਂਦੇ।
ਲੈ ਹਾਂ, ਹੁਣ ਮੈਂ ਜੇ ਬਰੀ ਫਰੋਲਾ ਹੁਣ ਵੀਹ ਪੱਚੀ ਹਜ਼ਾਰ ਦੀ ਤੂੰ ਦਾਰੂ ਦਾਰੂ ਚੜਾ ਗਿਆ।
ਲੈ ਉਹ ਤਾਂ ਭਾਈ ਤੈਨੂੰ ਮੈਂ ਕਿਹਾ ਸੀ ਵੀ ਮੈਨੂੰ ਇੱਕ ਬੈਲ ਲੱਗਿਆ ਹੋਇਆ ਦਾਰੂ ਵਾਲਾ, ਉਹ ਤਾਂ ਮੈਂ ਪੀਣਾ, ਉਹ ਤਾਂ ਮੈਂ ਹੁਣ ਛੱਡ ਹੀ ਨਹੀਂ ਸਕਦਾ, ਉਹ ਤਾਂ ਮੈਂ ਪਹਿਲਾਂ ਦੇ ਵੀ ਪੀਂਦਾ ਸੀਗਾ।
ਉਹ ਬੈ ਤੂੰ ਤਾਂ ਪਤੰਦਰਾ, ਓਏ ਤੂੰ ਤਾਂ ਮੈਂ ਤੋਂ ਜਮੀ ਹੱਦੇ ਹੋ ਗਈ ਤੇਰੀ ਤਾਂ।
ਅੱਧ ਕਾਹਨੂੰ ਹੋ ਗਈ? ਤੂੰ ਪੈਸੇ ਦੇਣ ਵਾਰੀ ਤਾਂ ਨਹੀਂ ਲੜਦਾ ਹੁੰਦਾ, ਤੂੰ ਤਾਂ ਮੈਨੂੰ ਅੱਧੀ ਰਾਤ ਕਰਾ ਦੇਗਾ।
ਹੋਰ
ਹਾਲੇ ਮੈਂ ਉਹਨੂੰ ਕੁਲਦੀਪ ਨੂੰ ਰਸਤੇ 'ਚੋਂ ਜਾਂਦਿਆਂ ਦਾ ਕੱਪੜੇ ਦਵਾਉਂਗਾ, ਹਾਲੇ ਮੈਂ ਕੋਟੀ ਲੈਣੀ ਆ।
ਉਹ ਕੋਟੀ ਤਾਂ ਤੂੰ ਮੇਰੀ ਲੈ ਜਾ, ਇੱਥੇ ਬਥੇਰੇ ਆਪਣੇ ਕੋਲ ਹੋਰ ਕੋਈ ਤਲਾ ਚਾਹ ਪੀ ਲਾ ਤੂੰ।
ਆ ਤੇਰਾ ਆਊਗਾ ਏਡਾ ਚਾਦਰਾ ਮੇਰੇ ਕੋਟਾ ਪਾਉਣਾ ਉਹਨੇ ਤਾਂ ਫਿਰ ਤੁਹਾਡੀ ਵਿਆਹ ਹੋ ਗਿਆ, ਸਾਡਾ ਤਾਂ ਕੋਈ ਵਿਆਹ ਨਹੀਂ ਹੈਗਾ।
ਮੈਂ ਤੈਨੂੰ ਐਂ ਕਦੋਂ ਕਹਿਣਾ ਵੀ ਵਿਆਹ ਨਾ ਜਾ, ਉਹ ਤੂੰ ਕੰਮ ਤਾਂ ਢੰਗ ਦੇ ਕਰ ਲਿਆ ਕਰ।
ਉਹ ਜੇ ਟਾਈਮ ਸਿਰ ਜਾਊਂਗਾ। ਹੁਣ ਉੱਥੇ ਅਗਲਾ ਤਿਆਰ ਹੋਇਆ ਬੈਠਾ, ਸਾਨੂੰ ਕਰੀ ਜਾਂਦੇ ਨੇ ਫੋਨ, ਕਹਿੰਦੇ ਹਲੇ ਆਇਆ ਨਹੀਂ ਹੈਗਾ, ਆਇਆ ਨਹੀਂ ਹੈਗਾ, ਸ਼ਿਵਰਾਜ ਨਹੀਂ ਆਇਆ ਕਹਿੰਦੇ ਹਲੇ।
ਤਾਂ ਮਨ ਮਰਜ਼ੀ ਦਾ ਮਾਲਕ ਹੋ ਰਿਹਾ ਯਾਰ। ਬਾਰਾਂ ਵਜੇ ਆਇਆ ਸੀ ਆ, ਹੁਣ ਦੋ ਵਜੇ ਫਿਰ ਫਰਾਰ ਹੋ ਰਿਹਾ ਹੁਣ ਤੂੰ।
ਉਹ ਜਿਹੜਾ ਤੈਨੂੰ ਕਿਹਾ ਸੀਗਾ ਭਾਈ ਤੜਕੇ ਜਾਂ ਤਾਂ ਤੇਰੇ ਘਰ ਵਾਲੀ ਕਹਿੰਦੀ ਕਦੀ ਆ ਭਾਂਡੇ ਮਾਂਜ ਜਾ, ਕਹਿੰਦੀ ਆ ਝਾੜੂ ਮਾਰ ਜਾ। ਦੱਸ ਮੈਂ ਜਿਹੜੇ ਕੰਮ ਨੂੰ ਰਲਾਈ ਦੀ ਉਹ ਤਾਂ ਤੁਸੀਂ ਕੰਮ ਹੀ ਨਹੀਂ ਕਰਾਉਂਦੇ ਹੈਗੇ।
ਆ ਫਿਰ ਤੂੰ ਸੀਰੀ ਮਰਿਆ ਹੋਇਆ, ਤੂੰ ਕਰ ਨਹੀਂ ਸਕਦਾ ਉਹ। ਕਾਹਦੇ ਵਾਸਤੇ ਤੈਨੂੰ ਡੇਢ ਲੱਖ ਰੁਪਏ ਦਿੱਤਾ ਤੈਨੂੰ?
ਤੇ ਕੰਮ ਕੀ ਕਿਹਾ ਸੀ ਮੈਨੂੰ ਕਰਾਈ ਜੀ ਖੁੱਸ ਜਾਨਾ। ਕਦੇ ਕਹਿੰਦੇ ਨਾ ਸਾਡੇ ਜਵਾਕ ਨੂੰ ਖੇਡ ਲਾ ਲਾ, ਕਦੇ ਕੁਛ ਕਰ ਲਾ।
ਲੈ ਐਂ ਤਾਂ ਹੁਣ ਕਰਨਾ ਹੀ ਪੈਂਦਾ ਭਾਈ, ਤੂੰ ਹੀ ਦੱਸ।
ਫਿਰ ਮੈਂ ਕੀ ਜਵਾਬ ਦੇਣਾ ਕਰੀ ਤਾਂ ਇਹ ਤਾਂ
ਪਹਿਲਾਂ ਵਾਲਾ ਸੀਰੀ ਸਾਡਾ ਬਹੁਤ ਕੁਛ ਕਰਦਾ ਸੀ,
ਇਹ ਤਾਂ ਮੈਂ ਹੀ ਆ ਜਿਹੜਾ ਕਰੀ ਜਾਨਾਗਾ। ਤੂੰ ਮੈਂ ਤੈਨੂੰ ਉਹੀ ਗੱਲ ਕਰ ਦਾਂਗਾ ਵੀ ਤੂੰ ਦੇ ਫਟਾਫਟ ਮੈਂ ਜਾਵਾਂ,
ਤੈਨੂੰ ਬਥੇਰਾ ਸਮਝਾਇਆ ਲੋਕਾਂ ਨੇ, ਉਹ ਨਾਲ ਰਲਾ ਇਹਨੂੰ, ਨਾ ਰਲਾ ਇਹਨੂੰ।
ਫਿਰ ਤੂੰ ਲੋਕਾਂ ਨੂੰ ਇਹ ਰਲਾ ਲਾਂਦਾ ਜਿਹੜਾ ਤੈਨੂੰ ਕਹਿਣਾ ਸੀਗਾ। ਇਹ ਤਾਂ ਯਾਰ ਮੇਰਾ ਦੋ ਮਿੰਟ ਦਾ ਚਾਚੇ ਕੰਮ, ਤੂੰ ਜਾ ਮੜ ਫਟਾਫਟ, ਮੈਂ ਜਾਣਾਗਾ, ਮੇਰੇ ਮੋਟਰਸਾਈਕਲ ਦੇ ਲਾਈਟ ਨਹੀਂ, ਠੰਡ ਦਾ ਕੰਮ ਆ, ਕੁੜੀ ਮੂਹਰੇ ਬਹਿੰਦੀ ਆ।
ਓਏ ਆ ਕਦੋਂ ਜਾਏਗਾ? ਤੁਹਾਡਾ ਤਾਂ ਹਫ਼ਤੇ ਦੋ ਹਫ਼ਤੇ ਚ ਨਿਬੜਦਾ, ਪਹਿਲਾਂ ਵੀ ਤੂੰ ਪੰਦਰਾਂ ਵੀਹ ਦਿਨਾਂ ਬਾਅਦ ਆਇਆ ਸੀ।
ਮੈਂ ਤਾਂ ਤੜਕੇ ਜਦ ਬਰਾਤ ਬਾਗੇ ਉਹ ਨਾਲ ਮੈਂ ਜਾਊਂਗਾ, ਬਰਾਤ ਮੈਨੂੰ ਤਾਂ ਲੈ ਕੇ ਜਾਣਗੇ।
ਹਾਂ ਹਾਂ
ਉਹ ਕਹਿੰਦੇ ਵੀ ਤੂੰ ਸਾਡਾ ਮੇਨ ਆ, ਕਹਿੰਦੇ ਤੈਨੂੰ ਤਾਂ ਜਾਣਾ ਹੀ ਪਊਗਾ, ਵਿੱਚ ਕੰਮ ਮੇਰੇ ਨੇ ਕਰੇ ਹੋਏ।
ਭੈਣ ਦਾ ਯਾਰ ਲੈ ਵੀ ਮੈਨੂੰ ਤਾਂ ਸਾਲਾ ਇੱਕ ਵਿਆਹ ਆਇਆ, ਤੇਰਾ ਤਾਂ ਭੈਣ ਚੋ ਹਾੜੀ ਸੌਣੀ ਚੱਲੀ ਜਾਂਦੇ ਨੇ ਵਿਆਹ, ਪਤਾ ਨਹੀਂ ਤੁਹਾਡੇ ਲੋਕ ਕਿਵੇਂ ਕਰਦੇ ਨੇ ਕਿਵੇਂ ਨਾ। ਆ ਸਾਡੇ ਤਾਂ ਇੱਕ ਆਇਆ, ਉਹ ਵੀ ਮੈਂ ਉਹਨੂੰ ਕਹਿਤਾ ਸੀਗਾ ਸ਼ੀਪ ਨੂੰ, ਮੈਂ ਕਿਹਾ ਵੀ ਚੱਲ ਬਾਗ ਜੀ।
ਉਹ ਪਤਾ ਇਹ ਤਾਂ ਚਾਚੇ ਇਹ ਤਾਂ ਮਸਾਂ ਸਾਨੂੰ ਇੱਕ ਵਿਆਹ ਆਇਆ, ਤੂੰ ਇਹਦੇ ਦੰਦ ਕਲਾ ਨਾ ਕਰ। ਇਹ ਤਾਂ ਮਸਾਂ ਇੱਕ ਵਿਆਹ ਆਇਆ ਸਾਨੂੰ, ਤੂੰ ਇਹਦੇ ਦੰਦ ਕਲਾ ਨਾ ਕਰ।
ਉਹ ਉਹ ਇੱਕ ਤਾਂ ਵੀਹ ਪੱਚੀ ਵਿਆਹ।
ਰਾਤ ਨੂੰ ਜਾਵਾਂਗੇ ਮੋਟਰਸਾਈਕਲ ਤੇ ਊਂ ਨੱਚਦਾ ਕੋਈ ਬੋਲ ਪੂਰਾ ਹੋ ਜੇ ਰਹਿਣੀ ਦੇ। ਤੇ ਮੇਰੀ ਗੱਲ ਸੁਣਨ ਵਾਲੇ ਹੋਰ, ਉਹ ਮੈਂ ਤਾਂ ਐਂ ਕਹਿੰਦਾ ਸੀਗਾ, ਸਾਡਾ ਬੇੜਾ ਕਹਿੰਦਾ ਸੀਗਾ, ਕਹਿੰਦੇ ਚਾਚੇ ਨੂੰ ਵੋਟਾਂ 'ਚ ਖੜਾ ਕਰਾਂਗੇ।
ਹਾਂ ਉਹ ਵੋਟਾਂ ਤਾਂ ਚੱਲ ਮੇਰੀ ਬਣਦੇ ਆ, ਮੇਰਾ ਆਪਣਾ ਵੀ ਭਾਈਚਾਰੀ ਜ਼ਿਮੀਂਦਾਰ ਭਾਈਚਾਰਾ ਬਹੁਤ ਹੈ।
ਨਹੀਂ ਉਹ ਤਾਂ ਚੱਲ ਠੀਕ ਆ, ਮੈਨੂੰ ਮੈਂ ਤੜਕੇ ਨਾ ਉਧਰ ਮੈਂ ਤਾਂਸਲਾ ਸਿੱਟਣ ਗਿਆ ਸੀ ਆਪਣਾ ਕੂੜੇ ਦਾ, ਉਧਰ ਸਾਰੇ ਬੇੜੇ ਵਾਲੇ ਕਹਿ ਰਹੇ ਤੇ ਕਹਿੰਦੇ ਵੀ ਵੋਟਾਂ 'ਚ ਕਹਿ ਦੀ ਚਾਚੇ ਨੂੰ ਵੀ ਵੀ ਚਾਚੇ ਨੇ ਪਹਿਲਾਂ ਵੀ ਇੱਕ ਦੋ ਕੰਮ ਬਿਨਾਂ ਕਹੇ ਕਰਾ ਦਿੱਤੇ ਸਾਡੇ ਨਾਲੀਆਂ ਨੂਲੀਆਂ ਵਾਲੇ, ਤਾਂ ਉਹ ਕਰਾਇਆ ਨਹੀਂ ਸੀ।
ਹੈ ਇਹਦੇ ਵਿੱਚ ਵੋਟਾਂ ਦਾ ਕੀ ਲੈਣਾ ਦੇਣਾ ਦੱਸ। ਹਾਂ ਓਏ ਉਹ ਤਾਂ ਚੱਲ ਹੁਣ ਮੈਂ ਪ੍ਰਧਾਨ ਵੀ ਹਾਂ, ਤੈਨੂੰ ਪਤਾ ਹੁਣ ਮੈਂ ਪੰਚ ਵੀ ਹਾਂ, ਹੁਣ ਕਰਨੇ ਦਾ ਪੈਣਾ। ਪਹਿਲਾਂ ਵੀ ਤੂੰ ਮਸਕੇ ਮੁਸਕੇ ਲਾ ਕੇ ਜੇ ਲੈ ਗਿਆ ਦੀ ਪੈਸੇ।
ਹਾਂ ਉਹ ਤਾਂ ਚੱਲ ਉਹ ਤਾਂ ਕੁਲਦੀਪ ਦੀ ਨਾ ਸਾਰੇ ਬੇੜੇ 'ਚ ਬਣੀ ਹੋਈ ਆ ਆਪਣੇ, ਕੁਲਦੀਪ ਤੋਂ ਬਿਨਾਂ ਤਾਂ ਕੋਈ ਐ ਨਹੀਂ ਪੁੱਛਦਾ ਨਹੀਂ ਹੈਗਾ।
ਅੱਛਾ ਹਾਂ
ਕੁਲਦੀਪ ਤਾਂ ਸਾਰੇ ਉਹ ਕਰਦੀ ਹੈ, ਕੁਲਦੀਪ ਤੋਂ ਸਾਰੇ ਉਹ ਕਰਦੀ ਹੈਗੀ। ਉਹ ਕਹਿੰਦੀ ਵੀ ਮੈਂ ਆਪ ਹੀ ਪਵਾ ਦੂੰ, ਕੁਲਦੀਪ ਮੇਰੀ ਜ਼ਿੰਮੇਵਾਰੀ ਹੈ ਕਹਿੰਦੀ ਵੋਟਾਂ ਦੀ। ਤਾਂ
ਮਿੱਠੇ ਪੋਚੇ ਤਾਂ ਨਹੀਂ ਮਾਰ ਰਿਹਾ ਹੁਣ?
ਮਿੱਠੇ ਪੋਚੇ ਨੂੰ ਅੱਗੇ ਕਿਹੜਾ ਤੈਨੂੰ ਮੈਂ ਕੀ ਲੁੱਟ ਕੇ ਲੈ ਗਿਆ ਤੇਰਾ ਮਿੱਠੇ ਪੋਚੇ ਨੂੰ
ਕੋਈ ਡੇਢ ਲੱਖ ਰੁਪਏ ਦਾ ਲੈ ਗਿਆ ਹੋਰ ਆਇਆਂ ਦਾ ਭੈਣ ਚੋ।
ਡੇਢ ਲੱਖ ਨੂੰ। ਹੁਣ ਤਾਂ ਕਹਿ ਕੇ ਤੇਰੇ ਨਾਲ ਉਹ ਕਰਿਆ ਸੀਗਾ ਭਾਈ, ਲਿਖਤ ਲਿਖਤ ਕਰੀ ਤੀ ਤੇਰੇ ਨਾਲ ਵੀ ਡੇਢ ਲੱਖ ਰੁਪਈਆ ਤਾਂ ਮੇਰਾ ਉੱਕਾ ਬੁੱਕਾ ਗਾ, ਜਿਹੜਾ ਤੇਰਾ ਇੱਕ ਬੈਗ ਲੱਗਿਆ ਹੋਇਆ ਉਹ ਤੈਨੂੰ ਕਿਹਾ ਸੀਗਾ, ਉਹ ਤੂੰ ਸੁਣਾਤਾ ਮੈਨੂੰ ਵੀਹ ਵਾਰੀ।
ਇਹਨਾਂ ਦੇ ਤਾਂ ਵੀਹ ਪੱਚੀ ਵਿਆਹ ਹੋ ਗਏ, ਸਾਲਾ ਸਾਡਾ ਉਹ
ਬਾਹਰ ਕੱਢਣ ਵਾਲੀ ਕਰ ਦੇਣਾ ਤੂੰ ਦਬਾ ਕੇ ਮਾੜੀ ਜੀ।
ਕਾਂ ਨੂੰ। ਆਹੋ ਆਹੋ ਦੱਸ ਯਾਰ,
ਤੂੰ ਐਂ ਕਰ ਮਾਰ ਫਟਾਫਟ ਚਾਚੀ ਨੂੰ ਮਾੜੀ ਬਾਜ।
ਘੱਟ ਵੱਧ ਲੈ ਲਾ ਹੈ। ਓਏ
ਕੁਲਦੀਪ ਨੇ ਤਾਂ ਪੱਚੀ ਸੌ ਵਾਲੇ ਸੂਟ ਨੂੰ ਤਾਂ ਉਸੇ ਨੇ ਹੱਥ ਪਾ ਰੱਖਿਆ, ਦੋ ਹਜ਼ਾਰ ਰੁਪਏ ਉਹਨਾਂ ਨੂੰ ਕੱਪੜਿਆਂ ਦਾ ਦਊਂਗਾ ਮੈਂ, ਮੇਰੇ ਲਈ ਕੀ ਬਚੂਗਾ ਫਿਰ?
ਓਏ ਤੁਸੀਂ ਐਡੇ ਇੰਨੇ ਪੈਸੇ ਲਾ ਕੇ ਕਿੱਥੇ ਜਾਏਗਾ ਪਤੰਦਰਾ?
ਮਾੜਾ ਮੋਟਾ ਜਿਆਦਾ ਉੱਥੇ ਸ਼ਗਨ ਪਾਉਣਗੇ ਹੱਥ ਨੇ, ਮੈਂ ਨਹੀਂ ਮੂੰਦੀ ਲਾਉਣਗੇ ਹੱਥ ਨੇ।
ਹੁਣ ਤਾਂ ਤੂੰ ਹੁਣ ਤਾਂ ਤੂੰ ਐਡਾ ਘਰ ਪਾ ਕੇ ਹਟਿਆ ਦੱਸ ਹੈ, ਹੁਣ ਤੂੰ ਉਹਨੂੰ ਸੂਟ।
ਉਹ ਤਾਂ ਤੈਨੂੰ ਮੈਂ ਕਿਹਾ ਸੀਗਾ ਵੀ ਦੋ ਕਮਰੇ ਮੈਂ ਤਾਂ ਪਾਉਣੇ ਨੇ, ਉਹ ਤੂੰ ਤਾਂ ਹੁਣ ਤਾਂ ਬਾਰ-ਬਾਰ ਤਾਂ ਢਾਉਣ ਵਾਲਾ ਕਰ ਰੱਖਿਆ ਕਹਿ ਕਹਿ ਕੇ।
ਚੱਲ
ਲੈ ਫਟਾਫਟ ਮੈਂ ਮਾੜਾ ਮੋਟਾ ਡੀਜਿਆਂ ਤੇ ਵੀ ਨੱਚਣਾ ਉੱਥੇ ਜਾ ਕੇ ਅੱਧੀ ਰਾਤ, ਫਿਰ ਮੈਂ ਜਾ ਕੇ ਪਾਉਂਗਾ ਉੱਥੇ।
ਹੁਣ ਤੂੰ ਕਦੋਂ ਆਏਗਾ ਫਿਰ ਐਂ ਤਾਂ ਦੱਸ ਜਾ ਮੈਨੂੰ।
ਪਹਿਲਾਂ ਬਾਗਤਾ ਜਾਣ ਦੇ ਮੈਨੂੰ, ਤੁਹਾਨੂੰ ਕਿੱਥੇ ਪਏ ਨੇ ਤੁਹਾਡੇ ਪੈਸੇ? ਲਿਆ ਫਟਾਫਟ।
ਉਹ ਪੈਸੇ ਤਾਂ ਦਿੰਦਾ ਫਿਰ।
ਇਹ ਚਾਚੀ ਯਾਰ ਲੁਕੋ ਕੇ ਰੱਖ ਲਾਂਦੀ ਐ, ਕਹਿੰਦੇ ਵੀ ਤੁਸੀਂ ਦਾਰੂ ਪੀ ਜਾਂਦੇ ਹੋ ਫਿਰ।
ਹਾਂ, ਤੁਹਾਡੀ ਤਾਂ ਇੱਕ ਗੱਲ ਆ ਗਈ, ਤੁਸੀਂ ਤਾਂ ਇਹ ਨਾ ਸਾਡੇ ਵਰਗਿਆਂ ਨੂੰ ਫੁੱਦੂ ਬਣਾਉਂਦੇ ਹੋ। ਤੁਹਾਨੂੰ ਆਇਆ ਵੀ ਇਹਨਾਂ ਨੂੰ ਸਾਡੇ ਘਰ ਦਾ ਭੇਤ ਨਾ ਦੇਵੇ, ਨਾਲ ਸੱਤ ਵਗੈਰ ਤੁਹਾਡੇ ਅੰਦਰ ਅੱਜ ਤਾਂ ਰਸੋਈਆਂ ਤੱਕ ਤੁਹਾਡੇ ਅਸੀਂ ਫਿਰਦੇ ਆਂ।
ਉਹਨੂੰ ਫੁੱਦੂ ਬਣਾਉਣਾ ਸਾਲਾ ਦਸ ਹਜ਼ਾਰ ਆ, ਦੋ ਦੋ ਹਜ਼ਾਰ ਦੇ ਨੋਟ ਨੇ ਯਾਰ।
ਕਿਆ ਮੈਂ ਉਹ ਕਰ ਦੂੰਗਾ, ਗਿਣ ਦੂੰਗਾ ਇਹਨਾਂ ਨੂੰ ਉੱਥੇ। ਨਾਲੇ ਮੇਰੀ ਆਏ ਆ ਵੀ ਉਹਨਾਂ ਨੂੰ ਆਇਆ, ਨਾਲੇ ਉਹਨਾਂ ਨੂੰ ਵੀ ਬੜਾ ਪਰਾਉਣਾ।
ਨਾ ਤੈਨੂੰ ਪੰਜ ਪੰਜ ਦੇਣਾ
ਉਹ ਤੈਨੂੰ ਮੋੜ ਦੂੰ ਲਿਆ ਕੇ ਬਾਕੀ ਮੈਂ, ਨਾਲੇ ਕੱਪੜੇ ਕੁੱਪੜੇ ਜੇ ਘੱਟ ਘੱਟ ਵੱਧ ਗਿਆ ਕੋਈ ਉਹ ਦੇ ਦੂੰ ਤੈਨੂੰ,
ਹੈਂ, ਟੁੱਟੇ ਹੋਏ ਮੋੜ ਦੇਂਗਾ ਲਿਆ ਕੇ।
ਮੋੜ ਦੂੰਗਾ। ਅੱਗੇ ਕਿਹੜਾ ਤੈਨੂੰ ਮੈਂ ਖਾ ਕੇ ਲੈ ਕੇ ਭੱਜ ਗਿਆ, ਕਾਉਣਾ ਨਹੀਂ ਮੁੜ ਕੇ ਪਿੰਡ ਛੱਡ ਕੇ ਜਾਊਂਗਾ।
ਆਉਣਾ ਤਾਂ ਤੈਨੂੰ ਮੈਨੂੰ ਪਤਾ ਹੀ ਆ ਤੇਰਾ।
ਤੂੰ ਤਾਂ ਐਂ ਕਰਦਾ ਮੈਂ ਪਿੰਡ ਛੱਡ ਕੇ ਜਾਊਂਗਾ।
ਲੈ ਮੈਨੂੰ ਫੜਾ ਦੀ ਫਿਰ ਹੈ ਉਹ ਪੂਰੇ ਨੇ
ਉਹ ਪਾਟਿਆ ਜਾਂ ਨਾ ਦੇ ਦੀ, ਉੱਥੇ ਚੱਲਦਾ ਨਹੀਂ ਕੋਈ। ਹੁਣ ਹੁਣ ਉਹ ਕੰਮ ਨਹੀਂ ਰਿਹਾ ਹੁਣ ਦੁਕਾਨਾਂ ਵਾਲੇ ਉਹਨਾਂ ਨਾਲ ਵੀ।
ਆਜੀ ਟਾਈਮ ਨਾਲ ਕਿਤੇ ਉਰੇ ਮੈਂ ਉਰੇ ਉਹ ਫੇਰੀ ਜਾਵਾਂ ਕੱਲੀ ਕੇਚ ਚ।
ਮੈਂ ਤਾਂ ਐਂ ਕਹਿੰਦਾ ਸੀ ਉਹ ਦੱਸ ਫਿਰ ਕਿਵੇਂ ਕਰਨਾ ਵੋਟਾਂ ਜੀ ਵਾਲਾ।
ਵੋਟ ਵਾਲਾ ਦਾ ਫਿਰ ਤੂੰ ਕਹਿ ਦੇ ਕੁਛ ਨਹੀਂ ਹੁੰਦਾ, ਚੱਕ ਦੇ ਕੰਮ।
ਮੈਂ ਕਹਿੰਦਾ ਵੀ ਵੋਟਾਂ ਦਾ ਹੈ
ਐਤਕੀ ਤਾਂ ਆਪਾਂ ਝੱਟ ਦੇ ਕੇ ਲੈਣੀ ਹੈ।
ਨਹੀਂ। ਫਿਰ ਤੂੰ ਐਂ ਕਰੀ, ਤੂੰ ਮੈਂ ਅੱਜ ਤਾਂ ਜਾਊਂਗਾ, ਮੈਂ ਅੱਜ ਤਾਂ ਉੱਥੇ ਰੋਟੀ ਆ, ਡੀਜੇ ਲੱਗੇ ਹੋਏ ਨੇ, ਅੱਜ ਤਾਂ ਮੈਨੂੰ ਕੁਛ ਨਹੀਂ ਪਤਾ ਲੱਗਾ।
ਹਾਂ ਹਾਂ ਹਾਂ
ਮੈਨੂੰ ਫੋਨ ਨਾ ਕਰੀ ਅੱਜ, ਮੈਂ ਡੀਜਿਆਂ ਦੇ ਫੋਨ ਨਹੀਂ ਚੱਕਣਾ।
ਹਾਂ
ਨਾਲੇ ਹੋਰ ਮੈਂ ਹੁਣ ਐਂ ਕਰਾਂ, ਮੇਰੇ ਤਾਂ
ਉਹ ਮੈਨੂੰ ਐ ਤਾਂ ਦੱਸ ਦੇ ਕਿੰਨਾ ਕਰੇ ਪਾ ਗਿਆ ਉੱਥੇ।
ਜਿਹੜੀ ਉੱਪਰ ਵਾਲੀ ਆ ਗਈ ਉਹ 'ਚ ਤਾਂ ਦੋ ਥੈਲੇ ਪਾਤੇ, ਥੱਲੇ ਵਾਲੀ 'ਚ ਨਹੀਂ ਪਾਇਆ ਹੈਗਾ ਰੇ।
ਹਾਂ ਹਾਂ
ਉਹ ਤਾਂ ਫਿਰ ਲਾਈਟ
ਓਏ ਉਹ ਤੇ ਤਾਂ ਪਹਿਲਾਂ ਵੀ ਪਾਤੇ ਤੇ ਹੁਣ ਪਤੰਦਰ ਉਹ ਵੀ ਫੇਰ ਛੱਡ ਗਿਆ ਉਹਨੂੰ ਐ ਦੱਸ।
ਉਹ ਯਾਰ ਤੂੰ ਇੱਥੇ ਪੰਜਾਹ ਰੁਪਏ ਦੇ ਕੇ ਕਿਸੇ ਨੂੰ ਥੈਲਾ ਪਵਾ ਲਈ। ਤੇ ਗੱਲ ਸੁਣ ਮੇਰੀ, ਮੈਂ ਤਾਂ ਤੈਨੂੰ ਐਂ ਕਹਿੰਦਾ ਸੀ, ਮੇਰੇ ਤਾਂ ਯਾਦ ਆ ਗਿਆ ਹੁਣ, ਮੇਰੇ ਤਾਂ ਯਾਦ ਆ ਗਿਆ ਹੁਣ।
ਓਹੋ ਭਲਿਆ ਮਾਨਸਾ ਨਾਲੇ ਤਾਂ ਮੈਂ ਤੈਨੂੰ ਦਿੱਤਾ ਇੱਕ ਹਜ਼ਾਰ ਰੁਪਈਆ, ਨਾਲੇ ਮੈਂ ਉਹਨੂੰ।
ਮੈਂ ਤਾਂ ਐਂ- ਮੈਂ ਤਾਂ ਹੁਣ ਯਾਦ ਆ ਗਿਆ ਮੈਨੂੰ, ਤੂੰ ਮੋਬਾਈਲ ਵੀ ਦਵਾਈ ਦੇ, ਮੈਂ ਕੋਈ ਛੋਟਾ ਜਿਹਾ ਦਵਾ ਦੂੰਗਾ।
ਹਾਂ ਹਾਂ ਤਾਂ ਹੀ ਸਾਲਿਆ ਮੈਂ ਤੈਨੂੰ ਪੈਸੇ ਦੇ ਕੇ ਰਾਜੀ ਨਹੀਂ ਹੈਗਾ, ਕਰਤਾ ਨਾ ਉਹੀ।
ਉਹ ਉਹਨੇ ਤਾਂ ਪਤਾ ਕੀ ਗੱਲ ਆ, ਉਹ ਕੁੜੀ ਦੀ ਪੜ੍ਹਾਈ ਆਉਂਦੀ ਆ ਮੋਬਾਈਲ ਤੇ ਸਾਰੀ, ਹੁਣ ਉਹ ਨਹੀਂ ਗੱਲ ਰਹੀ।
ਪੜ੍ਹਾਈ ਤਾਂ ਆਉਂਦੀ ਆ ਠੀਕ ਹੈ, ਤੈਨੂੰ ਮੈਂ ਤਾਂ ਹੀ ਤੈਨੂੰ ਮੈਂ ਉਹ ਕਰਦਾ ਸੀ। ਉਹਦਾ ਪਤੰਦਰ ਸਰਕਾਰੀ ਤੋਂ ਵੀ ਟੱਪ ਗਿਆ ਉੱਤੇ ਉੱਤੇ।
ਉਹ ਮੈਂ ਜ਼ਿਆਦਾ ਨਹੀਂ ਚਲਾਉਂਦਾ, ਮੈਂ ਦੋ ਹਜ਼ਾਰ ਪੰਦਰਾਂ ਸੌ ਵਾਲਾ ਲੈ ਕੇ ਦਊਂਗਾ, ਜ਼ਿਆਦਾ ਨਹੀਂ ਲੈ ਕੇ ਦੇਣਾ।
ਉਹ ਇੰਨਾ ਤਾਂ ਮੈਂ ਨਹੀਂ ਉਹ ਤੋਂ ਫੜਿਆ ਆੜਤੀ ਤੋਂ ਪੈਸਾ ਜਿੰਨਾ ਤੂੰ ਮੇਰੇ ਤੋਂ ਲਈ ਜਾਂਦਾ।
ਉਹ ਤੁਸੀਂ ਤਾਂ ਉਹੀ ਮਾਰੀ ਜਾਂਦੇ, ਉਹਨੂੰ ਸਭ ਕੁਝ ਮਿਲਦਾ ਤੁਹਾਨੂੰ।
ਬਾਹਰੋਂ ਕੁਛ ਮਿਲਦਾ ਦੱਸ। ਮੈਂ ਤਾਂ ਭਾਵੇਂ ਦਾ ਪਛਤਾਏ ਰਿਹਾ ਯਾਰ।
ਹਾਂ,
ਹੈਂ
ਉਹ ਨਹੀਂ, ਮੈਂ ਤਾਂ ਤੈਨੂੰ ਤੈਨੂੰ ਪੁੱਛ ਗਈ ਦੁਬਾਰੇ ਆ, ਮੈਂ ਕਹਿੰਦਾ ਹਾਲੇ ਭੱਜ ਗਿਆ ਤੇਰੇ ਘਰੋਂ।
ਕਾਹਨੂੰ ਉਹ ਦਵਾ ਆ ਤੂੰ ਤਾਂ ਮੈਨੂੰ ਜਿਸ ਹਿਸਾਬ ਨਾਲ ਤੂੰ ਪੈਸੇ ਰੱਖੀ ਜਾਂਦਾ ਨਾ, ਲੈ ਲੈ ਕੇ ਦੱਬੇਗਾ।
ਚੱਲ ਮੇਰੀ ਗੱਲ ਸੁਣ, ਉਹ ਐਂ ਦੱਸਣ ਵਾਲੇ ਸਾਗ ਜਾਂ ਕੌਣ ਤੋੜਦੀ ਸੀ ਕੱਲ ਤੇ?
ਕੋਈ ਚਲੋ ਘਰੇ ਕਲੇਸ਼ ਨਾ ਕਰਾ ਦੀ ਤੂੰ, ਲੰਘ ਜਾ।
ਚਾਚੀ ਨੂੰ ਪੁੱਛਣਾ, ਚਾਚੀ ਦਾ ਉਹਦੇ ਚਾਚੀ ਭਾਂਡੇ ਮਾਂਜ ਰਹੀ ਸੀ ਘਰੇ, ਉਹ ਸਾਗ ਜਾਂ ਕੌਣ ਤੋੜਦੀ ਸੀ?
ਆਹੋ ਚਾਚੀ ਗਈ ਵੀ ਹੈ ਤੇਰੀ। ਉਹ ਬਾਤ ਦੀਆਂ ਗੱਲਾਂ ਨੇ, ਚੱਲ
ਚੱਲ ਚੱਲ ਮੈਂ ਹੁਣ ਜਾਂਦਾ, ਹੁਣ ਮੈਨੂੰ ਫੋਨ ਨਾ ਕਰੀ ਜਾਈ, ਮੈਂ ਉੱਥੇ ਡੀਜਿਆਂ ਤੇ ਫੋਨ ਨਹੀਂ ਚੱਕਦਾ ਹੈਗਾ।
ਕਰਦੀ ਫੋਨ। ਆ
ਪੰਦਰਾਂ ਵੀਹ ਦਿਨ ਬੈਠਾ ਰਹੇ ਆਈ ਖੜਾ ਤੇਰੇ ਤਾਂ ਮੈਂ ਦੇਖਦਾ ਜਾ, ਤੈਨੂੰ ਤਾਂ ਲੱਗੂ ਮੈਂ ਆਪੇ ਪਾਣੀ ਰਹੀ ਜਿਹੜਾ ਪਾਉਣਾ। ਮੈਂ ਤਾਂ ਵਧੀਆ ਫਸ ਗਿਆ ਚਾਚਾ ਜਾਉਂ ਤਾਂ ਹੱਥ ਨਹੀਂ ਧਰਾਉਂਦਾ ਇਹ ਵੀ ਤੂੰ
ਵੇ ਕੀ ਭਾਲਦਾ ਫਿਰੀ ਜਾਂਦਾ?
ਇੱਥੇ ਸਮਾਨ ਸਮਾਨ ਰੁਪਏ ਦੇ ਇੱਥੇ ਮੇਰਾ ਕਿੱਥੇ?
ਉਹਦਾ ਮੈਂ ਸਿੱਟਤਾ ਸਵੇਰ ਦਾ ਝੁਲਸ ਕੇ ਗਿਆ ਤੂੰ।
ਮੇਰੀ ਗੱਲ ਸੁਣਾ, ਜਾਂ ਚਾਚਾ ਆ ਗਿਆ ਨਾ, ਉਹਨੂੰ ਐ ਨਾ ਦੱਸੀ ਵੀ ਉਹ ਹੋਰੀ ਆ ਜਗਰਾਜ ਨੂੰ, ਐ ਕਹਿ ਕਿ ਉਹ ਤਾਂ ਪਤਾ ਨਹੀਂ ਕਿੱਥੇ ਗਿਆ ਹੋਇਆ।
ਮੈਂ ਨੀ ਝੂਠ ਬੋਲਦੀ।
ਉਹ ਝੂਠ ਬੋਲਣ ਨੂੰ ਦੱਸ ਤੂੰ ਕਿਹੜਾ ਦਨਾਲੇ ਬਾਬੇ ਦੀ ਭਗਤਣੀ ਆ?
ਨਾ ਨਾ ਬਈ, ਮੈਂ ਨੀ ਝੂਠ ਬੋਲਦੀ।
ਦੋ ਮਿੰਟੇ ਕਹਿੰਦਾ ਵੀ ਝੂਠ ਬੋਲਣ ਨੂੰ ਤੜਕੀ ਆ ਖੜੂਗਾ ਸੱਤ ਵਜੇ, ਉਹਨੂੰ ਆਪੇ ਜਵਾਬ ਦੇ ਜੀ ਮੈਂ ਤਾਂ ਜਾ ਰਿਹਾ ਕਿਤੇ ਕੰਮ।
ਨਾ ਨਾ, ਮੈਂ ਨੀ ਝੂਠ। ਨਾ, ਮੈਂ ਨੀ ਝੂਠ। ਤੂੰ ਆਹ ਡੋਗਰ ਵਾਲੀ ਪੱਗ ਕਿੱਥੇ ਬੰਨੀ ਆ ਨਾਲੇ?
ਡੋਗਰ ਵਾਲੀ ਬੰਦ ਨੇ ਨਾਲੇ ਹੋਰ ਤੇਰੇ ਤੇਰੇ ਵਿੱਚ ਵੱਜਦੀ ਆ ਇਹ।
ਚੂੰਜੋ ਚੂੰਜੋ ਕਰਕੇ ਕੱਢੀ ਐ ਇਹਦੀ। ਹਾਂ, ਵੱਜਦੀ ਆ।
ਤੂੰ ਮੇਰੇ ਨਾਲ ਕਈ ਸੇ ਨਾ ਪਾਇਆ ਕਰ ਬਾਲਾ, ਤੂੰ ਚੁੱਪ ਕਰਕੇ ਜਿਹੜਾ ਕੰਮ ਕਿਹਾ।
ਤੂੰ ਚੱਲ ਕੰਮ।
ਤੂੰ ਆਂਡੇ ਦੀ ਭੁਰਜੀ ਬਣਾ ਇੱਕ ਦੀ, ਹਰੀਆਂ ਮਿਰਚਾਂ ਵੱਧ ਰੱਖੀ ਨਾਲੇ।
ਮੈਂ ਨੀ ਸਵੇਰੇ ਬਣਾਈ ਤਾਂ ਹੈਗੀ ਸੀ।
ਉਹ ਹੁਣ ਅੜੀ ਰਹਿ ਗਈ, ਤੜਕੇ ਖਾਧੀ ਨਹੀਂ, ਨਾਲੇ ਤਾਂ ਮੇਰੇ ਨਾਲ ਕੁੜੀ ਲਾ ਦੇਣੀ ਤੂੰ ਖਾਣ।
ਖਾ ਲਈ ਬਣਾਤੀ ਮੈਂ ਤਾਂ।
ਇੱਕ ਆਂਡੇ ਚੋਂ ਕੀ ਆਉਂਦੀ ਆ? ਉਹ ਮਾੜੀ ਜਿਹੀ ਭੋਰਾ ਭੋਰਾ ਆਉਂਦੀ ਆ।
ਬਾਕੀ ਮੈਂ ਸੁੱਟੀ ਕੂੜੇ 'ਚ।
ਉਹ ਵੀ ਕੂੜੇ ਤੇ ਸੁੱਟਿਆ ਹੀ।
ਹੋਰ ਹੁਣ ਮੈਂ ਸਿੱਟ ਦੀ।
ਨਹੀਂ ਮਰਾ ਗਿਆ ਉਹ ਤਾਂ, ਮੈਂ ਕੂੜੇ ਚੋਂ ਲੱਭ ਵੀ ਨਹੀਂ ਸਕਦਾ ਹੈਗਾ, ਨਾਲ ਕਿਰਕਰ ਹੋ ਜੂਗੀ।
ਲੱਭ ਲਾ, ਖਾ ਲਈ।
ਲੱਭ ਲਾ ਨਾਲੇ ਹੋਰ।
ਤੂੰ ਤਾਂ ਖਾ ਹੀ ਲਏਗਾ, ਤੈਨੂੰ ਕਿਹੜਾ ਕੁਛ ਪਤਾ ਲੱਗਦਾ।
ਹਾਂ, ਤੜਕੇ ਮੈਂ ਜਾਊਂਗਾ, ਉਹਨੂੰ ਕਹਿ ਦੀ ਚਾਚੇ ਨੂੰ ਕਿਤੇ ਕਹਿ ਦੇ।
ਮੈਂ ਨੀ ਝੂਠ ਬੋਲਦੀ। ਮੈਂ ਨੀ ਝੂਠ ਬੋਲਦੀ ਬਾਬਾ।
ਉਹ ਤਾਂ ਮੈਨੂੰ ਤਾਂ ਕਹਿੰਦਾ ਤੇ ਕਹਿੰਦਾ ਤੈਂ ਤਾਂ ਦੋ ਸਾਡੇ ਤਾਂ ਦੋ ਕੰਮ ਨੇ, ਕਹਿੰਦਾ ਡੰਗਰਾਂ ਨੂੰ ਕੱਖ ਪਾਉਣੇ ਨੇ, ਮਾੜਾ ਮੋਟਾ ਖੇਤ ਪੱਲੇ ਮਾਰਨਾ। ਉਹ ਮੇਰੇ ਸਾਡੀ ਚੌੜੇ ਬਥਾੜੇ ਵਾਲੀ ਦੀ ਚਾਚੀ ਜੀ ਨਾਲੇ ਤਾਂ ਕਹਿੰਦਾ ਦੀ ਆ ਸਾਡੇ ਭਾਂਡੇ ਮਾਂਜ ਜਾ, ਨਾਲੇ ਕਹਿੰਦੀ ਆ ਕੂੜਾ ਤਾਸਰੇ ਦਾ ਸਿੱਟ ਲੈ।
ਨਾ ਨਾ ਨਾ, ਮੈਂ ਨਾ ਨਾ, ਮੈਂ ਨੀ ਝੂਠ ਬੋਲਦੀ। ਮਾਨ ਦੇ ਫਿਰ।
ਕੱਲ ਮੈਂ ਉਧਰ ਕੂੜੇ 'ਚ ਸਿੱਟਣ ਜਾ ਰਿਹਾ ਉਧਰ ਬੇੜੇ 'ਚ, ਮੈਨੂੰ ਉਹ ਚਾਚੀ ਕਹਿੰਦੀ ਫਲਾਣੀ ਕਹਿੰਦੀ ਤੂੰ ਤਾਂ ਕੂੜਾ ਵੀ ਸਿੱਟਦਾ ਇਹਨਾਂ ਦਾ। ਹੋਰ ਮੈਂ ਤਾਂ ਉਹਨੂੰ ਕਹਿੰਦੀ, ਮੈਂ ਤਾਂ ਜਾਣ ਕੇ ਤੰਗ ਕਰ ਰਿਹਾ ਉਹਨੂੰ ਵੀ ਆਪੇ ਹਟਾ ਦੂ ਮੈਨੂੰ, ਜਿਵੇਂ ਪਹਿਲਾਂ ਪੈਸੇ ਪੂਰੇ ਕਰ ਲਈ ਕਹਿੰਦੀ।
ਅੱਛਾ, ਮੈਂ ਨੀ, ਨਾ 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 ਨਾ। ਮੈਨੂੰ ਪਤਾ ਤੂੰ ਕਾਹਤੋਂ ਕਹਿਣਾ। ਮੈਂ ਕਿਉਂ ਵਗ ਜਾ ਪਿੰਡ?
ਤੂੰ ਪਿੰਡ ਬਾਗੀ ਦੋ ਦਿਨ।
ਇੱਥੇ ਹੀ ਰਹੂੰ। ਕਿਉਂ ਜਾਵਾਂ ਪਿੰਡ ਮੈਂ?
ਇੱਥੇ ਤਾਂ ਤੂੰ ਖਾਸੀ ਮਹਿਲ ਚ ਰਹਿਣੀ, ਇੱਥੇ ਜਦ ਕਹਿੰਦੇ ਨਹੀਂ ਫਿਰ ਜਵਾਕਾਂ ਦੀ ਫੀਸ ਨਹੀਂ ਪੂਰੀ ਹੁੰਦੀ, ਨਾਲੇ ਕਹਿੰਦੇ ਨੇ ਡੱਕਾ ਨਹੀਂ ਸੌਦਾ ਨਹੀਂ ਪੱਤਾ ਨਹੀਂ ਲਿਆ ਕੇ ਦਿੰਦਾ।
ਹਾਂ, ਰਹਿਣੀ ਆ। ਹੁੰਦੀ ਨੀ ਫਿਰ। ਫਿਰ ਤੂੰ ਕਰ ਫੀਸ ਪੂਰੀ ਜੇ ਹੁੰਦੀ ਨੀ।
ਤੂੰ ਤੂੰ ਕਹਿੰਦੀ ਜਿੰਨ ਮੈਂ ਤੈਨੂੰ ਕਹਿਵਾਂ ਉਵੇਂ ਤਾਂ ਤੂੰ ਚੱਲਦੀ ਨਹੀਂ ਹੈਗੀ।
ਸਵੇਰੇ ਚਾਚੇ ਤੋਂ ਪੈਸੇ ਫੜ ਲਏ, ਸਵੇਰੇ ਚਾਚੇ ਤੋਂ ਪੈਸੇ ਫੜ ਲਏ, ਫੀਸ ਭਰ ਲਈ ਆ।
ਪੈਸੇ ਤਾਂ ਮੈਂ ਹੁਣ ਉਹ ਤੋਂ ਥੋੜੇ ਜਿਹੇ ਲੈ ਕੇ ਆਏਗਾ, ਨਾਲੇ ਤਾਂ ਮੈਂ ਮਾੜਾ ਮੋਟਾ ਉਹ ਮੇਰਾ ਸਮਾਨ ਜਾਂ ਮੁੱਕਿਆ ਪਿਆ ਉਹ ਲੈ ਆਉਂਗਾ।
ਤੂੰ ਕੁਛ ਨੀ ਕਰਦਾ, ਤੂੰ ਤਾਂ ਗੱਲਾਂ ਜੋਗਾ, ਕੁਛ ਨੀ ਕਰਦਾ।
ਹੈ ਮੇਰਾ ਸਮਾਨ ਜਾਂ ਮੁੱਕਿਆ ਪਿਆ ਜੀ, ਨਾਲ ਤਾਂ ਮੈਂ ਮਾੜਾ ਜਿਹਾ ਉਹ ਲਿਆਉਂਗਾ। ਨਾਲੇ ਹੁਣ ਮੇਰਾ ਹਾਂ ਆ ਹੁਣ ਮੈਨੂੰ ਨੀਂਦ ਨਹੀਂ ਆ ਰਹੀ, ਖੰਘ ਜੀ ਉੱਠੀ ਆ, ਨਾਲੇ ਖੰਘ ਜੀ ਦਬ ਜੂਗੀ ਉਹ, ਨਾਲੇ ਠੰਡ ਹੋ ਰਹੀ ਆ, ਉਹ ਰਮ ਜੀ ਲਿਆਉਂਗਾ ਮਾੜੀ ਜੀ।
ਆਹੋ, ਸਮਾਨ ਜੋਗਾ ਹੀ ਆ, ਹੋਰ ਕੀ ਕਰਨਾ ਤੇਰਾ?
ਚੰਗਾ।
ਬਸ ਬਸ, ਮੈਥੋਂ ਨੀ ਕਿਹਾ।
ਤੂੰ ਦੋ ਦਿਨ ਪਿੰਡ ਲਾ ਕੇ ਆਉਣੇ ਨੇ।
ਮੈਂ ਨੀ ਲਾ ਕੇ ਆਉਣਾ, ਮੈਂ ਕਿਉਂ ਜਾਵਾਂ?
ਮੈਂ ਤਾਂ ਉਹਨੂੰ ਐਂ ਕਹਿ ਕੇ ਆ, ਮੈਂ ਕਿਹਾ ਕੱਪੜੇ ਦਬਾ ਕੇ ਲਿਆਉਂਗਾ, ਤੂੰ ਕਹਿ ਦੀ ਕਿ ਕੱਪੜੇ ਦਬਾਊਗਾ ਮੈਨੂੰ ਤੜਕੇ।
ਨਾ ਨਾ ਨਾ, ਮੈਂ ਨੀ ਕੁਛ ਕਹਿੰਦੀ।
ਦੇਖ ਕਰ ਲੈ ਇਹਦਾ ਕਿਉਂ ਉਹਦਾ, ਇਹਦੇ ਨਾਲ ਤਾਂ ਮੈਂ ਗੁੰਗੀ ਉਹ ਲਿਆਉਂਦਾ ਕਿੱਥੇ, ਉਹ ਲਿਆਉਂਦਾ ਕਿੱਥੇ। ਆ ਦੱਸੀ ਕਿੱਥੇ ਸਿੱਟਤੀ ਦੀ, ਕਿਹੜੇ ਕੂੜੇ 'ਚ ਸਿੱਟੀ ਦੀ, ਕਿਹੜੇ ਕੂੜੇ?
ਉਹ ਪਿਆ ਬਾਰੇ ਥੈਲੇ ਚ, ਲੱਭ ਲੈ।
ਉੱਥੇ ਤਾਂ ਹੈ ਨਹੀਂ, ਉਹ ਤਾਂ ਸਾਰੇ ਲੱਭ ਲਈ ਮੈਂ ਤਾਂ।
ਲੱਭ ਲੈ, ਤੂੰ ਤਾਂ ਲੱਭੇ ਲਏਗਾ।
ਫਾਇਦਾ ਕੀ ਆ, ਰਾਤ ਹੋ ਰਹੀ ਆ, ਫਿਰ ਮੈਂ ਤੁਰ ਕੇ ਜਾਊਂਗਾ, ਸਾਧਨ ਵੀ ਨਹੀਂ ਹੈਗਾ, ਰਾਤ ਦਾ ਟਾਈਮ ਆ, ਧੁੰਦ ਪੈ ਰਹੀ ਆ।
ਵਗ ਜਾ, ਵਗ ਜਾ। ਇੱਧਰ ਲੰਘਿਆ, ਫੋਨ ਕਰਾ ਕੇ ਆਵਾਂ। ਗੇਟ ਵੀ ਅੰਨੇ ਦੀ ਥੇ ਛੱਡ ਗਿਆ।